ਦੇ ਦਿਓ ਜੀ, ਆਓ ਆਓ ਜੀ। ਆ ਲੈ ਬੇਟਾ। ਬੋਝ ਲੱਥ ਗਿਆ ਇਹਦੇ ਮਾਂ ਤੋਂ ਰਾਤ ਦਾ?
ਹਾਂਜੀ।
ਹੈਂ?
ਹਾਂਜੀ।
ਖੁਸ਼ ਹੁਣ ਦੋਵੇਂ?
ਹਾਂਜੀ।
ਖੁਸ਼ ਹੈ ਕਿ ਨਹੀਂ ਮਾਂ ਪੁੱਤ?
ਖੁਸ਼ ਆ।
ਹੈਂ?
ਹਾਂਜੀ।
ਕਿੰਨੇ ਕੁ?
ਬੜੇ।
ਲੱਥ ਗਿਆ ਬੋਝ?
ਹਾਂਜੀ।
ਚਲੋ ਸ਼ੁਰੂ ਕਰਾਓ ਹੁਣ। ਦੋਸਤੋ, ਪਿੰਡ ਕੋਟਲੀ ਅੰਬ ਦੇ ਵਿੱਚ ਹੈ, ਇੱਥੇ ਨਾਲੇ ਦੇ ਨਾਲ, ਜਿੱਥੇ ਕੱਲ ਇੱਕ ਬੇਨਤੀ ਕੀਤੀ ਸੀ ਸੰਗਤ ਨੂੰ ਵੀ ਭੈਣ ਜੀ ਹੁਣਾਂ ਦਾ ਜਿਹੜਾ ਘਰ ਬਣਨ ਵਾਲਾ ਉਹ ਅਧੂਰਾ ਰਹਿ ਗਿਆ, ਜਿਹਦੇ ਵਿੱਚ ਪੈਸੇ ਡੇਢ ਲੱਖ ਰੁਪਈਆ ਘਟਦਾ ਸੀਗਾ ਔਰ ਹਸਬੈਂਡ ਜਿਹੜੇ ਨੇ ਉਹ ਜੇਲ੍ਹ 'ਚ ਨੇ, ਮਤਲਬ ਵੀਹ ਸਾਲ ਉਹਨਾਂ ਨੂੰ ਕੈਦ ਹੋ ਗਈ ਹੈ। ਬੱਚਾ ਛੋਟਾ ਹੈ ਔਰ ਬਹੁਤ ਜ਼ਿਆਦਾ ਬੋਝ ਸੀਗਾ ਦਿਮਾਗ ਤੇ। ਔਰ ਇਹਨਾਂ ਨੂੰ ਪੁੱਛਿਆ ਗਿਆ ਵੀ ਕਿੰਨੇ ਪੈਸੇ ਘਟਦੇ ਨੇ, ਡੇਢ ਲੱਖ ਰੁਪਈਆ ਇਹਨਾਂ ਆਈਡੀਆ ਲਾਇਆ ਸੀਗਾ। ਉਹ ਜਿਹੜਾ ਅੱਜ ਪੰਜਾਹ ਹਜ਼ਾਰ ਰੁਪਈਆ ਕੱਲ ਇਹਨਾਂ ਦੇ ਖਾਤੇ ਦੇ ਵਿੱਚ ਭਾਜੀ ਵਿਕਰਮ ਨੇ ਯੂਕੇ ਦੇ ਵਿੱਚ ਉਹਨਾਂ ਨੇ ਦੇ ਦਿੱਤਾ। ਔਰ ਜਦੋਂ ਕੱਲ ਮੈਂ ਬੋਲਿਆ ਸੀ ਤੇ ਸਾਡੇ ਕੋਲ ਸੰਗਤ ਆਉਣੀ ਸੀ, ਸਾਰ ਰਜਿੰਦਰ ਸਿੰਘ ਢੋਟ ਨੇ ਯੂ ਐਸ ਏ ਔਰ ਔਰੇਗਨ ਦੇ ਵਿੱਚ, ਇੱਥੋਂ ਉਹਨਾਂ ਦਾ ਪਿੰਡ ਹੈ ਛਿਆਹਠ ਜੀ ਬੀ ਗੰਗਾਨਗਰ ਦੇ ਵਿੱਚ। ਪਹਿਲਾਂ ਵੀ ਉਹ ਸਾਡੇ ਨਾਲ ਬੜੀ ਸੇਵਾ ਨਿਭਾ ਕੇ ਗਏ ਨੇ, ਅੱਜ ਵੀ ਸਾਰਾ ਦਿਨ ਉਹਨਾਂ ਸਾਡੇ ਨਾਲ ਅਖੀਰਲਾ ਦੇਣਾ ਸਾਡਾ ਇੱਥੇ ਸੇਵਾ ਕਰਨ ਦਾ, ਇਹਨਾਂ ਸਾਡੇ ਨਾਲ ਸੇਵਾ ਕਰਨੀ ਹੈ। ਔਰ ਲੱਖ ਰੁਪਈਆ ਜਿਹੜਾ ਘਟਦਾ ਸੀ ਅੱਜ ਭੈਣ ਜੀ ਉਹਨਾਂ ਨੂੰ ਦੇ ਦਿੱਤਾ। ਔਰ ਤੁਸੀਂ ਆਪਦਾ ਘਰ ਬਣਾਓ, ਤੁਹਾਡੇ ਬੱਚੇ ਤਰੱਕੀ ਕਰਨ, ਤੁਹਾਡੇ ਘਰ ਦਾ ਮਤਲਬ ਵੀ ਮਾਹੌਲ ਜਿਹੜਾ ਉਹ ਸੁਖਾਵਾਂ ਹੋਵੇ, ਅਸੀਂ ਤੇ ਇਹੋ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਅੱਗੇ। ਸੋ ਇਹ ਭੇਟਾ ਜਿਹੜੀ ਤੁਹਾਨੂੰ ਇਹਨਾਂ ਵੱਲੋਂ ਆ, ਇਹ ਸਾਥ ਹੈ ਤੁਹਾਨੂੰ ਇਹਨਾਂ ਵੱਲੋਂ, ਇਹਨਾਂ ਦਾ ਤੁਸੀਂ ਸ਼ੁਕਰਾਨਾ ਕਰਦੇ ਹੋ ਤੇ ਧੰਨਵਾਦ ਹੈ ਜੀ। ਤੁਸੀਂ ਆਪਣੇ ਘਰ ਦੇ ਵਿੱਚ ਖੁਸ਼ ਰਹੋ। ਜਿੱਦਣ ਤੁਹਾਡਾ ਘਰ ਬਣੇ ਸਾਨੂੰ ਸੱਦਿਓ ਜ਼ਰੂਰ, ਅਸੀਂ ਫੇਰ ਆਵਾਂਗੇ ਤੁਹਾਡੇ ਕੋਲ। ਇਹ ਤੁਹਾਨੂੰ ਉੱਥੋਂ ਰਾਜਸਥਾਨ ਤੋਂ ਸਪੈਸ਼ਲ ਦੇਣ ਆਏ ਨੇ।
ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ?
ਹਾਂਜੀ।
ਉਹ ਆਉਂਦੀ ਕਵਿਤਾ ਕੁਵਿਤਾ ਬੋਲਦਾ ਸਕੂਲੇ? ਅੱਛਾ ਜੀ।